ਕੋਈ ਗੁਟਕਾ ਸਾਹਬ ਦੀ ਸੌਂਹ ਖਾ ਕੇ ਤੇ ਕੋਈ 24 ਘੰਟਿਆਂ 'ਚ ਇਨਸਾਫ ਦੇਣ ਦੀ ਗੱਲ ਕਰਕੇ, ਪਰੰਤੂ ਕਿਸੇ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਜੀ ਭਲੀ ਭਾਂਤ ਜਾਣੂ ਹੋ ਕਿ 2015 ਚ 1 ਜੂਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋ ਗਏ ਸਨ, ਜਿਹਦਾ ਹਜੇ ਤੱਕ ਥਹੁ ਪਤਾ ਨਹੀਂ ਲੱਗਿਆ। ਸੋ ਉਸ ਕੌੜੀ ਯਾਦ ਨੂੰ ਯਾਦ ਕਰਦਿਆਂ ਹੋਇਆਂ, ਉਸ ਕੁਲਹਿਣੇ ਦਿਨ ਨੂੰ ਯਾਦ ਕਰਦਿਆਂ ਹੋਇਆਂ, ਦਿਲ ਦੇ ਉੱਤੇ ਪੱਥਰ ਰੱਖ ਕੇ ਅਸੀਂ ਉਸ ਵੇਲੇ ਨੂੰ ਯਾਦ ਕਰਦੇ ਹਾਂ, ਉਸ ਲਮਹੇ ਨੂੰ ਯਾਦ ਕਰਦੇ ਹਾਂ। ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਦੇ ਰਾਜ ਵਿੱਚ ਇਹ ਹੋਇਆ ਸੀ, ਉਹ ਆਪਣੇ ਆਪ ਨੂੰ ਪੰਥਕ ਅਖਵਾਉਣ ਦਾ ਦਾਅਵਾ ਕਰਦੀਆਂ ਸੀ। ਦੂਜੀਆਂ ਬਾਅਦ ਵਿੱਚ ਦਰਜਾ ਬਦਰਜਾ ਸਰਕਾਰਾਂ ਬਣਦੀਆਂ ਰਹੀਆਂ, ਕੋਈ ਗੁਟਕਾ ਸਾਹਬ ਦੀ ਸੌਂਹੁ ਖਾ ਕੇ ਤੇ ਕੋਈ 24 ਘੰਟਿਆਂ 'ਚ ਇਨਸਾਫ ਦੇਣ ਦੀ ਗੱਲ ਕਰਕੇ, ਪਰੰਤੂ ਕਿਸੇ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਆਓ, ਅੱਜ 10 ਸਾਲ ਪੂਰੇ ਹੋ ਗਏ ਤੇ 11ਵਾਂ ਸ਼ੁਰੂ ਹੋ ਜਾਣਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ। ਜਿਹੜੇ ਲੋਕਾਂ ਦੀ ਸਰਕਾਰ ਵਿੱਚ ਇਹ ਹੋਇਆ ਸੀ, ਉਹ 84 ਨੂੰ ਤੇ ਚੀਖ-ਚੀਖ ਕੇ ਯਾਦ ਕਰਦੇ ਨੇ। 84 ਨਾ ਭੁੱਲਣ ਜੋਗਾ, ਨਾ ਬਰਦਾਸ਼ਤ ਕਰਨ ਜੋਗਾ, ਇਹ ਗੱਲ ਧਿਆਨ ਰੱਖ ਲਿਓ। ਕਈ ਇਹਦਾ ਗਲਤ ਮਤਲਬ ਵੀ ਕੱਢਣਗੇ। 84 ਸਿੱਖ ਨਹੀਂ ਭੁੱਲ ਸਕਦਾ ਜਿੰਨਾ ਚਿਰ ਉਹਦੇ ਸਾਹ ਆ। ਪਰ 1 ਜੂਨ 2015 ਵੀ ਅਸੀਂ ਭੁੱਲਣੀ ਨਹੀਂ ਹੈ, ਉਹ ਵੀ ਯਾਦ ਰੱਖਣੀ ਹੈ, ਜਦੋਂ ਸੱਚੇ ਸਤਿਗੁਰੂ ਪਾਤਸ਼ਾਹ ਨੂੰ ਦਿਨ ਦਿਹਾੜੇ ਚੋਰੀ ਕਰ ਲਿਆ ਗਿਆ। ਸੋ ਸਾਡੀ ਸਾਰੇ ਸਿੰਘਾਂ ਦੀ ਸਿਨਿਮਰ ਹੱਥ ਜੋੜ ਕੇ ਬੇਨਤੀ ਹੈ ਕਿ 1 ਜੂਨ ਨੂੰ ਠੀਕ 9 ਵਜੇ ਬੁਰਜ ਜਵਾਹਰ ਸਿੰਘ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਉੱਥੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣੇ ਆ। ਉਪਰੰਤ ਆਪਾਂ ਇੱਕ ਮੋਟਰਸਾਈਕਲ ਮਾਰਚ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ਼ੁਰੂ ਕਰਕੇ ਕੋਟਕਪੂਰਾ ਬੱਤੀਆਂ ਵਾਲੇ ਚੌਂਕ ਵਿੱਚ ਸਮਾਪਤੀ ਕਰਨੀ ਹੈ। 1 ਜੂਨ 2025 ਦਿਨ ਐਤਵਾਰ ਵਾਲੇ ਦਿਨ ਆਪਾਂ ਇੱਕ ਮਾਰਚ, ਰੋਸ ਮਾਰਚ ਬੁਰਜ ਜਵਾਹਰ ਸਿੰਘ ਵਾਲੇ ਤੋਂ ਸ਼ੁਰੂ ਕਰਕੇ ਬੱਤੀਆਂ ਵਾਲੇ ਚੌਂਕ ਕੋਟਕਪੂਰੇ ਜਾ ਕੇ ਸਮਾਪਤੀ ਕਰਨੀ ਹੈ ਤੇ ਮੌਜੂਦਾ ਸਰਕਾਰਾਂ ਨੂੰ ਸਵਾਲ ਕਰਨੇ ਆ ਤੇ ਜਿਨ੍ਹਾਂ ਸਰਕਾਰਾਂ ਦੇ ਸਮੇਂ ਹੋਇਆ, ਉਹਨਾਂ ਨੂੰ ਵੀ ਅਸੀਂ ਸਵਾਲਾਂ ਦੇ ਘੇਰੇ ਵਿੱਚ ਖੜ੍ਹੇ ਕਰਨਾ। ਸੋ ਸਾਰੀਆਂ ਸੰਗਤਾਂ ਨੂੰ, ਨੌਜਵਾਨੀ ਨੂੰ ਬੇਨਤੀ ਹੈ ਕਿ 1 ਜੂਨ 2015 ਨੂੰ ਜਿਹੜਾ ਵਰਤਾਂਤ ਵਾਪਰਿਆ ਸੀ, ਇਹ ਭੁੱਲਣ ਵਾਲਾ ਨਹੀਂ ਹੈ। ਸੋ ਇਸ ਕਰਕੇ 1 ਜੂਨ 2025 ਦਿਨ ਐਤਵਾਰ ਨੂੰ ਬੁਰਜ ਜਵਾਹਰ ਸਿੰਘ ਵਾਲਾ ਵੱਧ ਤੋਂ ਵੱਧ ਪਹੁੰਚੋ ਤੇ ਇਹ ਸੁਨੇਹਾ ਵੀ ਅੱਗੇ ਤੋਂ ਅੱਗੇ ਪਹੁੰਚਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।